Sitaram Yechury ਨਹੀਂ ਰਹੇ ਇਸ ਦੁਨੀਆ ਦੇ ਵਿੱਚ, ਲੰਮੇ ਸਮੇਂ ਤੋਂ ਬਿਮਾਰ ਸੀਗੇ, ਏਮਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ ਤੇ ਕਈ ਆਗੂ ਉਹਨਾਂ ਦੇ ਨਾਲ ਵੀ ਰਹੇ ਨੇ, ਕਈ ਆਗੂ ਉਹਨਾਂ ਤੋਂ ਸਿੱਖੇ ਵੀ ਨੇ ਤੇ ਕਾਫੀ ਜਿਹੜਾ ਸਫ਼ਰ ਉਹਨਾਂ ਦਾ ਲੰਮਾ ਰਿਹਾ ਜੀ।
ਸੀਪੀਐਮ ਦੇ ਬੜੇ ਵੱਡੇ ਕੱਦਾਵਰ ਨੇਤਾ ਸੀਗੇ ਜੀ, ਬਹੁਤ ਵੱਡੇ ਨੇਤਾ ਸੀਗੇ, ਬਹੁਤ ਛੋਟੀ ਉਮਰ 'ਚ ਗਏ ਨੇ ਜੀ ਉਹ।
ਹੂੰ
ਹਰਕਿਸ਼ਨ ਸਰਜੀਤ ਸਿੰਘ ਵਰਗੇ ਤਾਂ ਮੈਂ ਕਿਹਾ ਬਾਨਵੇਂ ਟੱਪ ਗਏ ਸੀਗੇ। ਇਸ ਤਰ੍ਹਾਂ ਹੋਰ ਬਹੁਤ ਸਾਰੇ ਨੇਤਾ ਹੈਗੇ ਨੇ ਸੀ ਜਿਹੜੇ ਸੀਪੀਐਮ ਜਿਹੜੇ ਕਾਮਰੇਡ ਹੁੰਦੇ ਆ, ਕਾਮਰੇਡ ਦੀ ਉਮਰ ਵੱਧ ਹੁੰਦੀ ਆ। ਜਿਹੜੇ ਬੰਦੇ ਤੁਰਦੇ ਫਿਰਦੇ ਰਹਿੰਦੇ ਆ, ਤੁਸੀਂ ਦੇਖਿਓ ਕਿ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਖਾਸ ਤੌਰ ਤੇ ਸਾਈਕਲ ਚਲਾਉਂਦੇ ਆ, ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ, ਉਹਨਾਂ ਦੇ ਘਰੇ ਗੋਲੀਆਂ ਵੀ ਨਹੀਂ ਹੁੰਦੀਆਂ। ਉਹਦੀ ਦੇ ਤਾਂ ਦੇ ਤਾਂ ਬੰਦਾ ਚੱਲਦਾ ਫਿਰਦਾ ਮੈਡੀਕਲ ਸਟੋਰ ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਗੋਲੀਆਂ ਖਾਣੀਆਂ। ਜਿਹੜਾ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਕੰਮ ਨਹੀਂ ਕਰ ਕੰਮ ਨਹੀਂ ਕਰਦੇ, ਕੰਪਿਊਟਰਾਂ 'ਤੇ ਬੈਠੇ ਰਹਿੰਦੇ ਨੇ। ਸਾਡੇ ਵਰਗੇ ਆ ਕੇ ਕੰਪਿਊਟਰ ਤੋਂ ਕੰਮ ਕਰ ਲਿਆ, ਉੱਥੇ ਖਬਰਾਂ ਖੁਬਰਾਂ ਪੜ੍ਹ ਲਈਆਂ, ਅਖਬਾਰ ਪੜ੍ਹ ਲਏ ਅਤੇ ਆ ਕੇ ਇੱਥੇ ਸਟੂਡੀਓ ਵਿੱਚ ਬਹਿ ਕੇ ਕੰਮ ਕਰਨ ਲੱਗ ਪਏ ਅਤੇ ਦਿਨ ਦੇ ਵਿੱਚ ਫੇਰ ਆਪਣਾ ਟੀ ਵੀ ਟੂਵੀ ਦੇਖੀ ਗਏ। ਇੱਦਾਂ ਦਾ ਬਾਹਰ ਫਿਰਨਾ ਤੁਰਨਾ ਹੈ ਨਹੀਂ। ਸਾਡੇ ਵਰਗੇ ਲੋਕਾਂ ਦੇ ਕੋਲ ਫਿਰ ਘਰੇ ਬਿਮਾਰੀਆਂ ਦਾ ਘਰ ਹੁੰਦਾ ਅਤੇ ਫਿਰ ਉਹ ਬੀ ਪੀ ਦੇ, ਸ਼ੂਗਰ ਦੇ ਮਰੀਜ਼ ਬਣ ਜਾਂਦੇ ਆ। ਅਤੇ ਜਿਹੜੇ ਕਾਮਰੇਡ ਲੋਕ ਨੇ, ਇਹ ਤੁਰਦੇ ਫਿਰਦੇ ਬਹੁਤ ਜ਼ਿਆਦਾ ਨੇ, ਪੈਰੀਂ ਤੁਰ ਪੈਂਦੇ ਨੇ ਬੰਦਰ, ਅਤੇ ਇਸ ਕਰਕੇ ਇਹਨਾਂ ਦੀ ਉਮਰ ਬਹੁਤ ਹੁੰਦੀ ਆ। ਪਰ ਇਹ ਜਿਹੜਾ sitaram yechury ਹੈਗਾ, ਇਹ ਚੇਨ ਸਮੋਕਰ ਸੀ ਬੰਦਾ ਵੈਸੇ, ਪਰ ਛੱਡਤੀ ਸੀ ਇਹਨੇ, ਛੱਡਤੀਆਂ ਸੀਗੀਆਂ ਪਿਛਲੇ ਦਿਨਾਂ ਤੋਂ। ਇਸ ਕਰਕੇ ਇਹਦੇ ਲੰਗਸ ਵਿੱਚ ਬੜੀ ਪ੍ਰੋਬਲਮ ਆਈ, ਦਿੱਕਤ ਆ ਗਈ, ਫੇਫੜਿਆਂ ਦੇ ਵਿੱਚ ਕਾਫੀ ਦਿੱਕਤ ਆਈ ਅਤੇ ਜਿਸ ਕਰਕੇ ਚੌਵੀ ਪੱਚੀ ਦਿਨ ਹਸਪਤਾਲ 'ਚ ਭਰਤੀ ਰਹੇ। ਇਹ ਲੱਗਦਾ ਸੀਗਾ ਸਰਵਾਈਵ ਹੋ ਜਾਣਗੇ, ਕਰ ਜਾਣਗੇ, ਠੀਕ ਹੋ ਜਾਏਗਾ, ਪਰ ਸਰਵਾਈਵ ਨਹੀਂ ਹੋ ਸਕੇ। ਕੱਲ੍ਹ ਉਹ ਸੰਸਾਰ ਛੱਡ ਗਏ ਆ। ਮਾਨਯੋਗ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਕਿਹਾ ਕਿ ਇਹ ਇੱਕ ਵਿਦਿਆਰਥੀ ਜੀਵਨ ਦੇ ਸੰਘਰਸ਼ ਤੋਂ ਸ਼ੁਰੂ ਹੋਇਆ ਨੇਤਾ ਰਾਸ਼ਟਰੀ ਰਾਜਨੀਤੀ ਤੱਕ ਪਹੁੰਚਿਆ। ਇੰਨਾ ਸਾਫ਼, ਇੰਨਾ ਸਪਸ਼ਟ ਸੀ ਬੰਦਾ ਇਹ ਕਿ ਜਦੋਂ ਜਦੋਂ ਉੱਥੇ ਪਾਰਲੀਮੈਂਟ 'ਚ ਬੋਲਦਾ ਸੀਗਾ ਤਾਂ ਇਹਦੇ ਬਿਲਕੁਲ ਹੀ ਸਾਫ਼ ਮੁੱਦੇ ਹੁੰਦੇ ਸੀਗੇ, ਕੋਈ ਉਲਝਣ ਵਾਲਾ ਮੁੱਦਾ ਨਹੀਂ ਹੁੰਦਾ ਸੀਗਾ। ਸੀਤਾਰਾਮ ਜੀ ਖੱਬੇ ਪੱਖੀਆਂ ਦਾ ਇੱਕ ਵੱਖਰੇ ਤਰ੍ਹਾਂ ਦਾ ਰਾਜਨੀਤੀ ਹੁੰਦੀ ਆ, ਲੋਕ ਹਿੱਤ ਦੀ ਰਾਜਨੀਤੀ ਹੁੰਦੀ ਆ, ਲੋਕ ਪੱਖ ਦੀ ਰਾਜਨੀਤੀ ਹੁੰਦੀ ਆ। ਕਾਰਪੋਰੇਟ ਦੇ ਵਿਰੁੱਧ ਲੜਦੇ ਨੇ ਹਮੇਸ਼ਾ ਹੀ ਇਹ, ਸਰਮਾਏਦਾਰਾਂ ਦੇ ਵਿਰੁੱਧ ਲੜਦੇ ਨੇ ਇਹ, ਬੁਰਜੂਆ ਸਮਾਜ ਦੇ ਖਿਲਾਫ ਲੜਾਈ ਲੜਦੇ ਨੇ ਇਹ, ਤੇ ਇਸ ਕਰਕੇ ਇਹਨਾਂ ਦੀ ਕਾਮਰੇਡਾਂ ਦੀ ਇੱਕ ਵੱਖਰੇ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ। ਇਸ ਕਰਕੇ ਅੱਜ ਕੱਲ੍ਹ ਕਾਮਰੇਡਾਂ ਨੂੰ ਜ਼ਿਆਦਾ ਸੰਕਟ ਹੈ, ਜਿਹੜੇ ਹਾਰਡ ਕੋਰ ਕਾਮਰੇਡ ਨੇ ਉਹਨਾਂ ਵਾਸਤੇ ਵਾਧੂ ਸੰਕਟ ਅੱਜ ਕੱਲ੍ਹ, ਕਿਉਂਕਿ ਭਾਜਪਾ ਜਿਹੜੀ ਹੈਗੀ ਆ, ਖਾਸ ਕਰਕੇ ਚੁਣ ਚੁਣ ਕੇ ਭਾਜਪਾ ਸਰਕਾਰ ਕਾਮਰੇਡਾਂ ਨੂੰ ਚੱਕ ਚੱਕ ਕੇ ਅੰਦਰ ਕਰਦੀ ਆ।
ਹੂੰ
ਪਿੱਛੇ ਕੀਤੇ ਨੇ ਬਹੁਤ ਉਹਨਾਂ ਨੇ, ਬੜੇ ਅੰਦਰ ਅੰਦਰ ਕੀਤੇ ਨੇ ਚੱਕ ਚੱਕ ਕਾਮਰੇਡ। ਜਿਹੜਾ ਵੀ ਜਿਹੜਾ ਵੀ ਕਾਮਰੇਡੀ ਕਰਦਾ ਕੋਈ, ਉਹਨਾਂ ਨੂੰ ਖੱਬੇ ਪੱਖੀਆਂ ਨੂੰ ਬਹੁਤ ਖਤਰਾ ਇਸ ਸਰਕਾਰ ਦੇ ਵਿੱਚ, ਬਹੁਤ ਖਤਰਾ। ਜਿਹੜੇ ਆਪਣੀ ਖੱਬੇ ਪੱਖੀ ਵਿਚਾਰਧਾਰਾ ਲੈ ਕੇ ਤੁਰਦੇ ਨੇ, ਉਹਨਾਂ ਨੂੰ ਕਾਫੀ ਖਤਰਾ ਹੈਗਾ। sitaram yechury ਦੇ ਦੇਹਾਂਤ ਦੇ ਉੱਪਰ ਦ੍ਰੋਪਦੀ ਮੁਰਮੂ ਜੀ ਨੇ ਗੱਲ ਕੀਤੀ ਆ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਆਈਡੀਆ ਆਫ ਇੰਡੀਆ ਦੇ ਸਰਪ੍ਰਸਤ ਸਨ ਯੇਚਰੀ। ਆਈਡੀਆ ਆਫ ਇੰਡੀਆ, ਕਿਆ ਬਾਤ ਹੈ। ਇੱਕ ਇੱਕ ਅੱਛੇ ਵਿਚਾਰਾਂ ਦੇ ਇੱਕ ਤਰ੍ਹਾਂ ਦੀ ਰੂਹ ਸੀਗੀ ਉਹ। ਰਾਹੁਲ ਗਾਂਧੀ ਨੇ ਉਹਨਾਂ ਨੂੰ, ਕਿਉਂਕਿ ਕਾਂਗਰਸ ਨਾਲ ਇਹਨਾਂ ਦਾ ਰਾਬਤਾ ਰਿਹਾ ਯੇਚਰੀ ਦਾ, ਭਾਜਪਾ ਨਾਲ ਵੀ ਰਾਬਤਾ ਰਿਹਾ। ਮਤਲਬ ਕਿ ਜੇ ਤੁਸੀਂ ਦੇਖਦੇ ਹੋ ਕੱਲ੍ਹ ਨਰਿੰਦਰ ਮੋਦੀ ਨੇ ਵੀ ਉਹਨਾਂ ਦੀ ਫੋਟੋ ਐਕਸ ਤੇ ਸਾਂਝੀ ਕੀਤੀ ਆ ਆਪਣੇ ਨਾਲ ਨਾ। ਨਰਿੰਦਰ ਮੋਦੀ ਜੀ ਨੇ ਐਕਸ ਤੇ ਫੋਟੋ ਸਾਂਝੀ ਕਰਕੇ ਉਹਨਾਂ ਨੇ ਉਹਨਾਂ ਦੇ ਦੁੱਖ, ਮੌਤ ਦੀ ਦੁੱਖ ਦਾ ਪ੍ਰਗਟਾਵਾ ਕੀਤਾ ਨਰਿੰਦਰ ਮੋਦੀ ਜੀ ਨੇ ਵੀ। ਮਤਲਬ ਕਿ ਭਾਜਪਾ ਨਾਲ ਵੀ ਉਹਨਾਂ ਦਾ ਸੰਬੰਧ ਚੰਗੇ ਸੀਗੇ, ਸਾਰੀ ਪਾਰਟੀਆਂ ਨਾਲ, ਇਹ ਨਹੀਂ ਕੋਈ ਕਿ ਭਾਜਪਾ ਨਾਲ ਜਾਂ ਕਾਂਗਰਸ ਨਾਲ, ਸਾਰੀਆਂ ਪਾਰਟੀਆਂ ਨਾਲ ਉਹ ਆਪਣਾ, ਕਿਉਂਕਿ ਸਾਫ ਪਵਿੱਤਰ ਵਿਚਾਰਾਂ ਦੇ ਧਾਰਨੀ ਸੀਗੇ ਉਹ। ਐ ਨਹੀਂ ਕਿਸੇ ਦੇ ਕੱਟੜ ਵਿਰੋਧੀ ਨਹੀਂ ਸੀ, ਕਿਸੇ ਕਿਸੇ ਜੋ ਪੱਖ ਹੈ ਜੋ ਉਹ ਆਪਣਾ ਸਾਰਾ ਸਪਸ਼ਟ ਪੱਖ ਰੱਖਦੇ ਸੀਗੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਨਾਂ ਦੇ ਗਹਿਰਾ ਦੁੱਖ ਦਾ ਪ੍ਰਗਟਾਵਾ ਕੀਤਾ। ਹੋਰ ਖੱਬੇ ਪੱਖੀ ਲਹਿਰ ਦੇ ਵਿੱਚ ਉਹ ਸੋਗ ਦੀ ਲਹਿਰ, ਜਿਹੜੇ ਖੱਬੇ ਪੱਖੀ ਲੋਕ ਨੇ, ਸੁਖਵਿੰਦਰ ਸਿੰਘ ਹੋ ਗਏ ਸੇਖੋਂ, ਸੀਪੀਐਮ ਦੇ ਵਾਲੇ ਬਿਰਦੀ ਹੁਣੀ ਹੋ ਗਏ, ਇਹ ਸਾਰਿਆਂ ਦੇ ਅੰਦਰ ਇੱਕ ਤਰ੍ਹਾਂ ਦੀ ਸੋਗ ਦੀ ਲਹਿਰ ਆ ਕਿ ਇੱਕ ਵੱਡਾ ਨੇਤਾ ਛੱਡ ਗਿਆ ਦੁਨੀਆ ਨੂੰ ਜੀ।
ਬਿਲਕੁਲ ਜੀ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇਹ ਪੱਛਮੀ ਬੰਗਾਲ ਤੋਂ ਰਾਜ ਸਭਾ ਦੇ ਸਾਂਸਦ ਰਹੇ ਤੇ ਇਹਨਾਂ ਦੇ ਬੇਟੇ ਦੀ ਵੀ, ਆਸ਼ੀਸ਼ ਯੇਚਰੀ ਦੀ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਪੈਂਤੀ ਸਾਲ ਦੀ ਉਮਰ ਦੇ ਵਿੱਚ ਕਰੋਨਾ ਕਾਲ ਦੇ ਦੌਰਾਨ ਮੌਤ ਹੋ ਗਈ ਸੀ ਤੇ ਇਹਨਾਂ ਨੇ ਆਪਣਾ ਸਰੀਰ ਡੋਨੇਟ ਕੀਤਾ ਹੋਇਆ ਸੀਗਾ। ਤਾਂ ਹੁਣ ਅੱਜ ਜਿਹੜਾ ਸੀਪੀਐਮ ਦਾ ਦਫ਼ਤਰ ਆ ਉਹਦੇ ਵਿੱਚ ਅੰਤਿਮ ਦਰਸ਼ਨਾਂ ਵਾਸਤੇ ਇਹਨਾਂ ਦਾ ਪਾਰਥਿਵ ਸਰੀਰ ਰੱਖਿਆ ਜਾਏਗਾ ਤੇ ਉਸ ਤੋਂ ਬਾਅਦ ਏਮਜ਼ ਦੇ ਵਿੱਚ ਨਿਯਮਾਂ ਦੇ ਮੁਤਾਬਕ ਜਾਂਚ ਵਾਸਤੇ, ਅੱਗੇ ਰਿਸਰਚ ਵਾਸਤੇ ਇਹਨਾਂ ਦੇ ਪਾਰਥਿਵ ਸਰੀਰ ਨੂੰ ਡੋਨੇਟ ਕਰ ਦਿੱਤਾ ਜਾਵੇਗਾ, ਯਾਨੀ ਕਿ ਅੰਤਿਮ ਸੰਸਕਾਰ ਇਹਨਾਂ ਦਾ ਨਹੀਂ ਹੋਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।